ਥਾਣਾ ਔੜ ਅਧੀਨ ਇੱਕ ਪਿੰਡ ਦੇ ਵਿਦੇਸ਼ ਰਹਿੰਦੇ ਨੌਜਵਾਨ ਦੀ 'ਥਾਰ' ਗੱਡੀ ਨੂੰ ਸ਼ੱਕੀ ਹਾਲਾਤਾਂ ਵਿੱਚ ਲਗਾਈ ਅੱਗ, ਔਰਤ ਸਮੇਤ ਤਿੰਨ ਖਿਲਾਫ ਮਾਮਲਾ ਦਰਜ। ਥਾਣਾ ਔੜ ਦੇ ਅਧੀਨ ਪੈਂਦੇ ਪਿੰਡ ਪਰਾਗਪੁਰ ਵਿਖੇ ਇੱਕ ਘਰ ਦੇ ਬਾਹਰ ਖੜੀ ਮਹਿੰਦਰਾ 'ਥਾਰ' ਗੱਡੀ ਨੂੰ ਅੱਗ ਲਗਾ ਕੇ ਸਾੜ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ। ਪੁਲਿਸ ਨੇ ਪੀੜਤ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਇੱਕ ਔਰਤ ਅਤੇ ਦੋ ਅਣਪਛਾਤੇ ਵਿਅਕਤੀਆਂ ਖਿਲਾਫ ਸੰਗੀਨ ਧਾਰਾਵਾਂ ਤਹਿਤ ਮੁਕੱਦਮਾ ਦਰਜ ਕਰ ਲਿਆ ਹੈ। ਪੁਲਿਸ ਨੂੰ ਦਿੱਤੇ ਬਿਆਨਾਂ ਵਿੱਚ ਕਮਲਜੀਤ ਕੌਰ ਉਰਫ ਰਾਣੋ ਪਤਨੀ ਦੇਵਰਾਮ ਵਾਸੀ ਪਰਾਗਪੁਰ ਨੇ ਦੱਸਿਆ ਕਿ ਉਸ ਦਾ ਲੜਕਾ ਚਰਨਜੀਤ ਸਿੰਘ ਪਿਛਲੇ ਇੱਕ ਸਾਲ ਤੋਂ ਇੰਗਲੈਂਡ ਵਿੱਚ ਰਹਿ ਰਿਹਾ ਹੈ। ਵਿਦੇਸ਼ ਜਾਣ ਤੋਂ ਪਹਿਲਾਂ ਉਸਨੇ ਚਿੱਟੇ ਰੰਗ ਦੀ ਮਹਿੰਦਰਾ 'ਥਾਰ' ਖਰੀਦੀ ਸੀ, ਜੋ ਘਰ ਦੇ ਵਿਹੜੇ ਵਿੱਚ ਖੜੀ ਸੀ। ਕਮਲਜੀਤ ਕੌਰ ਨੇ ਦੱਸਿਆ ਕਿ ਉਨ੍ਹਾਂ ਦੇ ਹੀ ਪਿੰਡ ਦੀ ਇੱਕ ਲੜਕੀ ਵੀ ਇੰਗਲੈਂਡ ਵਿੱਚ ਹੈ। ਉਸ ਲੜਕੀ ਦੀ ਮਾਤਾ ਨੂੰ ਸ਼ੱਕ ਹੈ ਕਿ ਉਸ ਦੀ ਲੜਕੀ ਚਰਨਜੀਤ ਸਿੰਘ ਦੇ ਨਾਲ ਰਹਿ ਰਹੀ ਹੈ। ਇਸੇ ਰੰਜਿਸ਼ ਦੇ ਕਾਰਨ ਉਸ ਲੜਕੀ ਦੀ ਮਾਤਾ ਨੇ ਕੁਝ ਦਿਨ ਪਹਿਲਾਂ ਧਮਕੀ ਦਿੱਤੀ ਸੀ ਕਿ ਉਹ ਗੱਡੀ ਦਾ ਨੁਕਸਾਨ ਕਰਾਵੇਗੀ। ਸ਼ਿਕਾਇਤਕਰਤਾ ਅਨੁਸਾਰ ਗਿਆਰਾਂ ਤੇ ਬਾਰਾਂ ਫਰਵਰੀ ਦੀ ਦਰਮਿਆਨੀ ਰਾਤ ਨੂੰ ਕਰੀਬ ਸਵਾ ਬਾਰਾਂ ਵਜੇ ਜਦੋਂ ਉਹ ਆਪਣੀ ਸੱਸ ਨਾਲ ਸੁੱਤੀ ਹੋਈ ਸੀ ਤਾਂ ਗੱਡੀ ਨੂੰ ਅੱਗ ਲੱਗਣ ਦੀਆਂ ਲਾਟਾਂ ਦਿਖਾਈ ਦਿੱਤੀਆਂ। ਜਦੋਂ ਤੱਕ ਰੌਲਾ ਪਾਉਣ ਤੇ ਲੋਕ ਇਕੱਠੇ ਹੋਏ ਅਤੇ ਅੱਗ ਤੇ ਕਾਬੂ ਪਾਇਆ ਗਿਆ, ਉਦੋਂ ਤੱਕ ਗੱਡੀ ਬੁਰੀ ਤਰ੍ਹਾਂ ਸੜ ਚੁੱਕੀ ਸੀ। ਪੀੜਤ ਪੱਖ ਦਾ ਦੋਸ਼ ਹੈ ਕਿ ਮੋਟਰਸਾਈਕਲ ਸਵਾਰ ਵਿਅਕਤੀਆਂ ਨੂੰ ਪੈਟਰੋਲ ਦੇ ਕੇ ਇਹ ਅੱਗ ਲਵਾਈ ਹੈ। ਇਸ ਸੰਬੰਧੀ ਏਐਸਆਈ ਜਸਵਿੰਦਰ ਸਿੰਘ ਨੇ ਦੱਸਿਆ ਕਿ ਕਮਲਜੀਤ ਕੌਰ ਦੇ ਬਿਆਨਾਂ ਤੇ ਵਿਦੇਸ਼ ਵਿੱਚ ਰਹਿੰਦੀ ਲੜਕੀ ਦੀ ਮਾਤਾ ਅਤੇ ਦੋ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ ਅਤੇ ਮੁਲਜ਼ਮਾਂ ਦੀ ਭਾਲ ਜਾਰੀ ਹੈ। ਤੁਸੀਂ ਦੇਖ ਰਹੇ ਹੋ News Reader Punjab ਤੇ ਮਨਦੀਪ ਦੁੱਗਲ ਨਾਲ ਹਰਵਿੰਦਰ ਸਿੰਘ ਦੀ ਔੜ ਤੋਂ ਰਿਪੋਰਟ।
ਬੀਬੀ ਜੀ, ਕੀ ਨਾਮ ਹੈ ਜੀ ਆਪਣਾ?
ਸਾਡਾ ਨਾਂ ਜੀ, ਮੇਰਾ ਨਾਂ ਹੈਗਾ ਕਮਲਜੀਤ ਕੌਰ।
ਚੰਡੀਗੜ੍ਹ ਆਪਣਾ ਨਹੀਂ ਸੀ?
ਪਰਾਗਪੁਰ।
ਰਾਤੀ ਕੀ ਘਟਨਾ ਆਪਣੇ ਘਰ ਵਾਪਰੀ ਜੀ?
ਬਾ- ਰਾਤੀ ਜੀ ਸਾਢੇ ਕੁ ਬਾਰਾਂ ਵਜੇ ਜਿੱਦਾਂ ਸਾਨੂੰ ਪਤਾ ਲੱਗਾ ਸੀ ਸੀਗੇ ਏਦਾਂ ਸੁੱਤੇ ਪਏ, ਜਦ ਉਹਦੇ ਪਤਾ ਲੱਗਾ ਜਦੋਂ ਸਾਡੀ ਗੱਡੀ ਨੂੰ ਉਹਨਾਂ ਨੇ ਅੱਗ ਲਾਤੀ। ਸਾਡੀ ਕਿਸੇ ਨਾਲ ਥੋੜੀ ਜਿਹੀ ਲਾਗ ਡਾਟ ਸੀਗੀ, ਉਹ ਥੋੜੇ ਦਿਨ ਹੋਈ ਸੀਗੀ ਇਸ ਗੱਲ ਨੂੰ, ਉਹ ਸਾਡਾ ਫੈਸਲਾ ਹੋ ਗਿਆ ਸੀਗਾ। ਤਾਂ ਉਹ ਕਹਿੰਦੇ ਸੀ ਜੀ ਵੀ ਅਸੀਂ ਹਟਣਾ ਹੈ ਨਹੀਂ, ਅਸੀਂ ਇਹ ਖਹਿ ਕੱਢਣੀ ਆ, ਕਿਸੇ ਵੀ ਗੱਲ 'ਚ ਕੱਢੀਏ, ਜਾਂ ਅਸੀਂ ਤੁਹਾਡੀ ਗੱਡੀ ਦੇ ਸ਼ੀਸ਼ੇ ਤੋੜਾਂਗੇ ਜਾਂ ਤੁਹਾਡਾ ਘਰ ਭੰਨਾਂਗੇ। ਸਾਡੀ ਜੀ ਗੱਡੀ ਸੀਗੀ 'ਥਾਰ', ਉਹ ਦਿੱਤੀ ਇਹਨਾਂ ਨੇ ਸਾਰੀ ਜਾਲ। ਬਸ ਜੀ ਸਾਡਾ ਹੁਣ ਇਹੀ ਹੈ ਵੀ ਸਾਨੂੰ ਇਹਦਾ ਕੋਈ ਹੱਲ ਦਿਓ ਕਰਕੇ ਵੀ ਇਹ ਗੱਲ ਕਿੱਦਾਂ ਹੋਈ ਆ, ਵੀ ਸਾਨੂੰ ਉਹਨਾਂ ਤੇ ਪੂਰੀ ਡਾਟ ਆ ਕਿ ਸਾਡੇ ਨਾਲ ਉਹਨਾਂ ਦੀ ਲਾਗ ਡਾਟ ਸੀ।
ਬੀਬੀ ਵੀ ਆਪਣਾ ਪਰ- ਘਰ ਦੇ ਵਿੱਚ ਆਪਾਂ ਕੌਣ ਕੌਣ ਰਹਿੰਦੇ ਸੀ?
ਮੈਂ ਰਹਿੰਦੀ ਜੀ ਤੇ ਮੇਰੀ ਸੱਸ ਰਹਿੰਦੀ ਹੈ।
ਤੇ ਬਾਕੀ ਪਰਿਵਾਰ ਦੇ ਮੈਂਬਰ?
ਬਾਕੀ ਹੈਗੇ ਬਾਹਰ, ਬਾਕੀ ਹੋਰ ਪਰਿਵਾਰ ਚ ਕੋਈ ਨਹੀਂ।
ਆਪਣੀ ਕੀ ਮੰਗ ਹੈ ਪ੍ਰਸ਼ਾਸਨ ਦੇ ਮੂਹਰੇ ਇਸ ਵੇਲੇ?
ਸਾਡੀ ਇਹੀ ਮੰਗ ਹੈ ਜੀ, ਸਾਨੂੰ ਇਹਦਾ ਨਿਆਂ ਹੋਣਾ ਚਾਹੀਦਾ ਹੈ ਵੀ ਸਾਡੇ ਨਾਲ ਇਹ ਹੋਈ ਕਿੱਦਾਂ ਆ। ਸਾਡੇ ਨਾਲ ਉਹਨਾਂ ਨੇ ਪਹਿਲਾਂ ਇਹ ਧਮਕੀ ਦਿੱਤੀ ਸੀ ਵੀ ਅਸੀਂ ਤੁਹਾਡਾ ਨੁਕਸਾਨ ਕਰਨਾ ਆ।
ਆਪਾਂ ਨੂੰ ਇਹਦੇ ਬਾਬਤ ਕੋਈ ਥਾਣੇ ਆਪਾਂ ਤਲਾਕ ਦਿੱਤੀ ਜੀ?
ਹਾਂਜੀ, ਅਸੀਂ ਜੀ ਦਿੱਤੀ ਆ।
ਥਾਣੇ ਤੋਂ ਕੋਈ ਮੁਲਾਜ਼ਮ ਆਏ ਜੀ?
ਹਾਂਜੀ, ਆ ਕੇ ਗਏ ਉਹ।
ਮੌਕਾ ਦੇ ਗਏ ਜੀ?
ਹਾਂਜੀ, ਮੌਕਾ ਦੇ ਗਏ।
ਧੰਨਵਾਦ ਜੀ।
ਅਹ ਹਾਂਜੀ ਹੈਪੀ ਭਾਜੀ, ਵੀ ਜਿਹੜੀ ਤੁਹਾਡੇ ਪਿੰਡ ਪਰਾਗਪੁਰ ਤੁਹਾਡੇ ਸਹੁਰਿਆਂ ਦੇ ਘਰ ਦੇ ਵਿੱਚ ਘਟਨਾ ਰਾਤੀ ਵਾਪਰੀ ਹੈਗੀ ਆ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਅਸੀਂ ਜੀ ਇਹੀ ਘ- ਘਟਨਾ ਇਹ ਜਿਹੜੀ ਵਾਪਰੀ ਹੈ, ਇਹ ਬਹੁਤ ਮਾੜੀ ਹੋਈ ਹੈ ਜੀ। ਇਹ ਸ਼ਰਾਰਤੀ ਅਨਸਰਾਂ ਵੱਲੋਂ ਜੀ ਰਾਤ ਬਾਰਾਂ ਸਵਾ ਬਾਰਾਂ ਦੇ ਵਜੇ ਦੇ ਕਰੀਬ ਇਹ ਗੱਡੀ ਨੂੰ, ਜਿੱਦਾਂ ਥਾਰ ਗੱਡੀ ਗੇਟਾਂ ਦੇ ਕੋਲ ਖੜੀ ਥਾਂ ਦੀ ਕਮ ਜਿੱਦਾਂ ਨਾ ਕਰਕੇ ਲੱਗ ਕੋਲ ਖੜੀ ਹੁੰਦੀ ਗੇਟਾਂ ਦੇ ਕੋਲ, ਤਾਂ ਸ਼ਰਾਰਤੀ ਅਨਸਰਾਂ ਨੇ ਕਿਸੇ ਨੇ ਉਹ ਦੇਖ ਕੇ ਨਾ ਗੇਟ ਦੇ ਉੱਤੋਂ ਦੀ ਅੱਗ ਉੱਗ ਲਾਤੀ, ਉਹਨੂੰ ਲਾ ਦਿੱਤੀ ਅੱਗ, ਗੱਡੀ ਖਤਮ ਕਰ ਦਿੱਤੀ ਹੈ ਜੀ।
ਕਿੰਨੇ ਕੁ ਵਜੇ ਘਟਨਾ ਹੋ ਸਕਦੀ ਹੈ?
ਇਹ ਬਾਰਾਂ ਸਵਾ ਕੁ ਬਾਰਾਂ ਵਜੇ ਦੇ ਕਰੀਬ ਹੋਈ ਹੈ ਜੀ ਇਹ।
ਤੇ ਤੁਹਾਡੇ ਸਹੁਰਾ ਪਰਿਵਾਰ ਦੇ ਵਿੱਚ ਭਾਜੀ ਇੱਥੇ ਕੌਣ ਕੌਣ ਰਹਿੰਦੇ ਹੈਗੇ ਆ?
ਇੱਥੇ ਮੇਰੀ ਜੀ ਅਹ ਮੇਰੀ ਸੱਸ ਆ ਜੀ, ਕੱਲੀ ਸੱਸ ਰਹਿੰਦੀ ਹੈ ਜੀ।
ਤੇ ਬਾਕੀ ਪਰਿਵਾਰਕ ਮੈਂਬਰ ਕਿੱਥੇ ਜੀ?
ਬਾਕੀ ਪਰਿਵਾਰ ਆਪਣੇ ਆਪਣੇ ਅਲੱਗ ਘਰ ਵਾ ਉਹਨਾਂ ਦੇ। ਰਾਤ ਨੂੰ ਮੇਰੀ ਜਿੱਦਾਂ ਦਾਦੀ ਸੱਸ ਮੇਰੀ ਉਹਦੇ ਕੋਲ ਆ ਜਾਂਦੀ ਹੈ ਜੀ, ਉਹ ਵੀ ਸੌਣ ਨੂੰ ਵੀ ਕਿਤੇ ਕਿਤੇ ਆ ਜਾਂਦੀ ਹੈ, ਨਹੀਂ ਤਾਂ ਜ਼ਿਆਦਾ ਨਹੀਂ ਕਿਤੇ ਆਉਂਦੀ ਹੈ। ਕੱਲੀ ਤੇ ਤਾਂ ਰਹਿੰਦੀ ਹੈ ਮੇਰੀ ਸੱਸ ਜੀ ਘਰ ਦੇ ਵਿੱਚ।
ਠੀਕ ਠੀਕ ਠੀਕ।
ਹਾਂਜੀ।
ਤੇ ਬਾਕੀ ਭਾਜੀ ਇਦਾਂ ਗੱਲ ਆ ਵੀ ਆਪਾਂ ਕੋਈ ਪੁਲਿਸ ਨੂੰ ਇਤਲਾਹ ਕੀਤੀ ਆਪਾਂ ਕੋਈ?
ਬਿਲਕੁਲ, ਪੁਲਿਸ ਨੂੰ ਇਤਲਾਹ ਕਰ ਦਿੱਤੀ ਹੈ ਜੀ, ਮੌਕੇ ਤੇ ਆਏ ਸੀਗੇ ਤੇ ਆਪਣਾ ਮੌਕਾ ਦੇਖ ਕੇ ਪੁਲਿਸ ਵਾਲੇ ਚਲੇ ਗਏ ਆ ਜੀ।
ਇਸ ਘਟਨਾ ਬਾਰੇ ਤੁਹਾਡੀ ਸੱਸੂ ਮਾਤਾ ਦਾ ਕੀ ਕਹਿਣਾ ਹੈ?
ਉਹਨਾਂ ਦਾ ਤਾਂ ਜੀ ਇਹੀ ਕਹਿਣਾ ਵੀ ਕਾਰਵਾਈ ਹੋਣੀ ਚਾਹੀਦੀ ਹੈ ਜੀ, ਜੇ ਪੁਲਿਸ ਨੂੰ ਛੇਤੀ ਤੋਂ ਛੇਤੀ ਇਹ ਕਾਰਵਾਈ ਕਰਨੀ ਚਾਹੀਦੀ ਹੈ ਜੀ, ਜਿਹੜੇ ਕਿ ਸ਼ਰਾਰਤੀ ਅਨਸਰ ਫੜੇ ਜਾਣ ਜੀ।
ਉਹਨੇ ਬਿਆਨ ਦਿੱਤਾ ਵੀ ਇਹਨਾਂ ਨੂੰ ਕਿਸੇ ਪਰ ਸ਼ੱਕ ਆ?
ਹਾਂਜੀ, ਉਹਨਾਂ ਦੇ ਬਿਆਨ ਹੈਗੇ ਜੀ, ਜੋ ਉਹਨਾਂ ਨੂੰ ਹੁਣ ਪਤਾ ਹੈ ਜਿੱਦਾਂ ਵੀ ਹੈ ਉਹਨਾਂ ਸ਼ੱਕ, ਬਾਕੀ ਉਹ ਕਾਰਵਾਈ ਕਰਨਗੇ ਜੀ ਪੁਲਿਸ ਵਾਲੇ ਵੀ। ਉਹਨਾਂ ਨੂੰ ਅਸੀਂ ਆਪਣੇ ਬਿਆਨ ਜੋ ਵੀ ਸੀਗਾ ਉਹਨਾਂ ਨੇ ਦੇ ਦਿੱਤੇ ਆ, ਉਹ ਕਾਰਵਾਈ ਕਰਨਗੇ ਜੀ।
Thank you.
ਸਤਿ ਸ਼੍ਰੀ ਅਕਾਲ, ਮੈਂ ਪਰਾਗਪੁਰ ਦੀ ਸਰਪੰਚ ਆ। ਵੀ ਆ ਜਿਹੜੀ ਗੱਡੀ ਨੇ ਅੱਗ ਲੱਗੀ ਆ, ਇਹ ਸ਼- ਸ਼ਰਾਰਤੀ ਜਿੱਦਾਂ ਅਨਸਰਾਂ ਦਾ ਕੰਮ ਆ ਸਾਰਾ। ਵੀ ਅਸੀਂ ਪ੍ਰਸ਼ਾਸਨ ਕੋਲ, ਪੁਲਿਸ ਮੁਲਾਜ਼ਮਾਂ ਤੋਂ ਇਹੀ ਮੰਗ ਕਰਦੇ ਆ ਕਿ ਇਹਨਾਂ ਨੂੰ ਵੀ ਇਨਸਾਫ ਦਿਵਾਇਆ ਜਾਵੇ, ਜਿਹੜੀ ਬਣਦੀ ਕਾਰਵਾਈ ਆ ਜਿਨ੍ਹਾਂ ਤੇ ਵੀ ਹੈਗੀ ਆ ਤੇ ਉਹ ਪ- ਕਾਰਵਾਈ ਕੀਤੀ ਜਾਵੇ ਪੂਰੀ, ਤੇ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਜੇ ਕੋਈ ਵੀ ਜਿਸੇ ਦਾ ਕੋਈ ਹੱਥ ਵੀ ਹੈਗਾ ਤੇ ਇਹਦੇ ਵਿੱਚ, ਤੇ ਉੱਤੇ ਪੂਰੀ ਕਾਰਵਾਈ ਕੀਤੀ ਜਾਵੇ। ਹਾਂਜੀ।
ਸਰਪੰਚ ਸਾਹਿਬ, ਇੱਦਾਂ ਦੀ ਘਟਨਾ ਆਪਣੇ ਪਿੰਡ ਤੱਕ ਪਰਾਗਪੁਰ ਵਿੱਚ ਪਹਿਲਾਂ ਵੀ ਕਦੀ ਘਟੀ ਏਦਾਂ ਦੀ?
ਆ ਨਹੀਂ ਨਹੀਂ ਸਰ, ਅੱਗੇ ਜਿੱਦਾਂ ਹੋਈ ਸੀ ਇੱਕ ਉਹਨਾਂ ਦੇ ਘਰ ਵਿੱਚ, ਉਦੋਂ ਵੀ ਇਦਾਂ ਕੰਧਾਂ ਟੱਪ ਕੇ ਉਹਨਾਂ ਨੇ ਗੱਡੀ ਭੰਨੀ ਸੀ। ਆ ਦੂਜਾ ਚਾਂਸ ਹੁਣ ਆ ਹੋਇਆ। ਜਦੋਂ ਹੁਣ ਇਹ ਸੇਫਟੀ ਅੰਦਰ ਹੀ ਗੱਡੀਆਂ ਦੀ ਕੋਈ ਹੈ ਨਹੀਂ ਕਿਸੇ ਦੀ, ਤੇ ਬਾਹਰ ਕਿਸੇ ਦੀ ਕੀ ਸੇਫਟੀ ਹੋ ਸਕਦੀ ਆ, ਹਨਾ? ਤੇ ਕਿਉਂਕਿ ਚੀਜ਼ਾਂ ਆ, ਚਲੋ ਅਸੀਂ ਸ਼ੁਕਰ ਕਰਦੇ ਆ ਕਿ ਮਹਾਰਾਜ ਇਹਨਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਗੱਡੀ ਚਲੋ ਮਿਲ ਜੂ, ਇਹ ਤਾਂ ਚੀਜ਼ਾਂ ਬਣ ਜਾਊਗੀਆਂ। ਜੇ ਇਹਨਾਂ ਦਾ ਕੋਈ ਨੁਕਸਾਨ, ਜਾਨੀ ਨੁਕਸਾਨ ਹੋ ਜਾਂਦਾ ਤਾਂ ਉਹਨਾਂ ਦਾ ਕੌਣ ਜ਼ਿੰਮੇਵਾਰ ਹੁੰਦਾ? ਠੀਕ ਨੇ? ਤੇ ਆਪਾਂ ਇਹੀ ਕਹਿੰਦੇ ਆ ਵੀ ਇਹਨਾਂ ਦੀ ਜਿਹੜੀ ਬਣਦੀ ਕਾਰਵਾਈ ਆ ਭਾਈ ਉਹਨਾਂ ਤੇ ਕੀਤੀ ਜਾਵੇ, ਕੋਈ ਵੀ ਹੈਗੀ ਆ ਗੱਲਬਾਤ, ਵੀ ਇਹਨਾਂ ਨੂੰ ਪੂਰਾ ਇਨਸਾਫ ਦਿਵਾਇਆ ਜਾਵੇ।
ਸਰਪੰਚ ਸਾਹਿਬ, ਆਮ ਨਾ ਪਿੰਡਾਂ ਦੇ ਵਿੱਚ ਪੰਚਾਇਤ ਫੰਡ ਵਿੱਚੋਂ ਕਹਿ ਲਓ ਜਾਂ ਐਨ ਆਰ I ਦੇ ਸਹਿਯੋਗ ਨਾਲ ਕੈਮਰੇ ਲੱਗੇ ਹੁੰਦੇ ਹੈਗੇ, ਕੀ ਆਪਣੇ ਪਿੰਡ ਵਿੱਚ ਇੱਦਾਂ ਦਾ ਕੋਈ ਪ੍ਰਾਵਧਾਨ ਹੋਵੇ ਤਾਂ ਵਧੀਆ ਨਹੀਂ ਹੋਊਗਾ ਜੀ?
ਹਾਂਜੀ ਹਾਂਜੀ। ਨਹੀਂ ਸਰ, ਇਹ ਤਾਂ ਵਧੀਆ, ਅਸੀਂ ਵੀ ਮੰਗ ਕੀਤੀ ਹੋਈ ਆ ਵੀ ਸਾਡੇ ਪਿੰਡ ਵਿੱਚ ਕੈਮਰੇ ਲਗਾਏ ਜਾਣ।
ਜੀ।
ਤੇ ਸਰ ਹੁਣ ਤੁਹਾਨੂੰ ਪਤਾ ਹੀ ਆ, ਹੁਣ ਕਈ ਲੋਕੀ ਐਦਾਂ ਦੇ ਹੁੰਦੇ ਆ, ਕੋਈ ਕੰਮ ਜੇ ਕੋਈ ਸਰਪੰਚ ਕਰਨਾ ਵੀ ਚਾਹੁੰਦਾ ਤਾਂ ਉਹਨੂੰ ਕਰਨ ਨਹੀਂ ਦਿੰਦੇ। ਅਗਲੇ ਕਹਿੰਦੇ ਕੈਮਰੇ ਥਾਂ ਥਾਂ ਲੱਗੇ ਹੋਏ ਆ, ਤੁਸੀਂ ਕੈਮਰੇ ਲਵਾ ਕੇ ਕੀ ਕਰਨੇ ਆ, ਹਨਾ? ਵੀ ਘਰਾਂ 'ਚ ਕੈਮਰੇ ਲੱਗੇ ਆ, ਸੜਕਾਂ 'ਚ ਲੱਗੇ ਆ ਕੈਮਰੇ, ਲੋਕਾਂ ਨੇ ਲਵਾਏ ਆ, ਕਿਉਂਕਿ ਜਿਹੜੇ ਕੈਮਰੇ ਲੱਗੇ ਲੋਕਾਂ ਨੇ ਆਪਣੀ ਸੇਫਟੀ ਲਈ ਆਪਣੇ ਘਰਾਂ ਦੇ ਮੂਹਰੇ ਲਗਵਾਏ ਹੋਏ ਆ। ਹੁਣ ਤੁਸੀਂ ਦੇਖੋ ਆ ਜਿਹੜੀ ਐਡੀ ਵੱਡੀ ਘਟਨਾ ਵਾਪਰੀ ਆ, ਦੋ ਚਾਂਸ ਇੱਥੇ ਪਿੰਡ ਵਿੱਚ ਹੋ ਚੁੱਕੇ ਆ ਇਹ, ਵੀ ਇਹਦਾ ਹੁਣ ਕੌਣ ਜ਼ਿੰਮੇਵਾਰ ਆ? ਪਹਿਲੀ ਘਟਨਾ ਦਾ ਵੀ ਕੁਝ ਖਾਸ ਪਤਾ ਨਹੀਂ ਲੱਗਾ ਹੈਗਾ। ਅਗਲੇ ਕਹਿੰਦੇ ਕੋਈ ਆਪਣਾ ਇਹਨਾਂ ਦਾ ਆਪਸੀ ਕੋਈ ਰੰਜਿਸ਼ ਹੋਊਗੀ, ਜਿਹੜਾ ਇਹ ਹੁੰਦਾ ਆ, ਹਨਾ?
ਤੇ ਹੁਣ ਆਪਾਂ ਇਹਨੂੰ ਵੀ ਕੁਝ ਪੂਰਾ ਕਹਿ ਨਹੀਂ ਸਕਦੇ ਹੈਗੇ ਸਰ। ਇਹ ਤਾਂ ਹੁਣ ਆਪਾਂ ਜਦੋਂ ਉਹ ਸਾਹਮਣੇ ਮੁਲਾਜ਼ਮ ਕੋਈ ਆਊਗਾ, ਕੋਈ ਮੁਜਰਮ ਫੜਿਆ ਜਾਊਗਾ, ਉਹ ਫੇਰ ਹੀ ਪਤਾ ਲੱਗਣਾ, ਉਹ ਵੀ ਕੈਮਰਿਆਂ ਦੇ ਥਰੂ। ਜੇ ਕੈਮਰੇ, ਤੁਹਾਨੂੰ ਪਤਾ ਹੁਣ ਕਈ ਆਪਣਾ ਕੈਮਰਾ ਚੈੱਕ ਕਰਨ ਦਿੰਦਾ, ਕੋਈ ਨਹੀਂ ਵੀ ਕਰਨ ਦਿੰਦਾ ਹੈਗਾ। ਇਹ ਅਗਲੇ ਦੇ ਘਰ ਵਾਲਿਆਂ ਦੀ ਮਰਜ਼ੀ ਆ। ਅਸੀਂ ਤਾਂ ਕਹਿੰਦੇ ਕਿ ਜਿੰਨੇ ਵੀ ਕੈਮਰੇ ਲੱਗੇ ਆ ਸਾਰੇ ਚੈੱਕ ਕਰਨ, ਗੁਰਦੁਆਰਾ ਸਾਹਿਬ ਕੈਮਰੇ ਲੱਗੇ ਆ ਉਹ ਵੀ ਚੈੱਕ ਕਰਨ। ਇਹ ਅਸੀਂ ਤਾਂ ਖੁਦ ਇਹਨਾਂ ਨੂੰ ਕਹਿ ਕੇ ਗਏ ਆ ਵੀ ਕੈਮਰੇ ਇੱਧਰ ਜਿੰਨੇ ਵੀ ਲੱਗੇ ਆ ਉਹ ਚੈੱਕ ਕਰ ਲਓ, ਜੇ ਕੋਈ ਇੱਧਰ ਨੂੰ ਗੱਡੀ ਗਈ ਆ ਤਾਂ ਉਹਦਾ ਪਤਾ ਲੱਗ ਸਕੇ ਅੱਗੇ ਤੋਂ, ਕਿਉਂਕਿ ਸਾਰਾ ਪਤਾ ਲੱਗ ਜਵੇ। ਅੱਜ ਇਹਨਾਂ ਨਾਲ ਹੋਈ, ਕੱਲ ਹੋਰ ਵੀ ਕਿਸੇ ਨਾਲ ਹੋ ਸਕਦੀ ਆ ਪਿੰਡ ਵਿੱਚ। ਹਾਂਜੀ, ਜੇ ਕਹਿਣਾ ਉਹਨਾਂ ਦੇ ਖੁੱਲੇ ਹੋਏ ਆ ਤੇ ਕੱਲ ਨੂੰ ਕੁਛ ਵੀ ਕਰ ਸਕਦੇ ਹੋਰ ਕਿਸੇ ਨਾਲ ਵੀ ਉਹ। ਹਾਂਜੀ, ਧੰਨਵਾਦ।
ਧੰਨਵਾਦ ਸਰਪੰਚ ਸਾਹਿਬ।